ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ G K M media T V। ਇਸ ਸਮੇਂ ਦੀ ਵੱਡੀ ਖਬਰ, ਸਰਹੱਦੀ ਏਰੀਆ ਗੱਟੀ ਰਾਜੋਕੇ ਦੇ ਨਾਲ ਲੱਗਦੇ ਪੱਚੀ ਪਿੰਡਾਂ ਨੂੰ ਮਿਲਣ ਵਾਸਤੇ ਸੀਐਮ ਭਗਵੰਤ ਮਾਨ ਫਿਰੋਜ਼ਪੁਰ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਲੋਕਾਂ ਦੇ ਦੁੱਖ ਸੁਣੇ ਅਤੇ ਇਸ ਦੌਰਾਨ ਉਹਨਾਂ ਨੇ ਲੋਕਾਂ ਦੇ ਦੁੱਖ ਦਰਦ ਸੁਣੇ, ਜਿਸ ਦੌਰਾਨ ਉਹਨਾਂ ਦੀ ਅੱਖਾਂ 'ਚੋਂ ਹੰਝੂ ਵੀ ਆ ਗਏ।
ਬਾਕੀ ਗਿਰਦਾਵਰੀਆਂ ਤੇ ਇੱਕ ਬੰਨ ਨਾਲ ਬੰਨਿਆ ਜਾਵੇ ਨਾ ਤੇ ਅਸੀਂ ਤੇ ਬੜੇ ਖੁਸ਼ ਹੋ ਜਾਈਏ। ਸਾਨੂੰ ਭਾਵੇਂ ਕੁਛ ਨਾ ਦਿੱਤਾ ਜਾਵੇ, ਸਿਰਫ ਸਾਡਾ ਬੰਨ ਹਰੀਕੇ ਤੋਂ ਲੈ ਕੇ ਤੇ ਆ ਬਚ ਜਾਵੇ ਨਾ ਤੇ ਅਸੀਂ ਤਾਂ ਬੜੀ ਤੁਹਾਡੀ ਮਿਹਰਬਾਨੀ।
ਪਿੱਛੇ ਪਿੱਛੇ ਬਾਈ, ਤੁਹਾਨੂੰ ਪੁੱਛ ਕੇ ਕਰਾਂਗੇ, ਅਗਲੀ ਵਾਰ ਨਹੀਂ ਹੋਣਾ।
ਹਾਂਜੀ, ਹਾਂ, ਉਹੀ ਤਾਂ ਗੱਲ, ਜਾਂ ਕੱਸੀਆਂ ਕੱਢੀਆਂ ਜਾਣ। ਅਸੀਂ ਹਰ ਵਾਰੀ ਡੁੱਬ ਜਾਂਦੇ ਹਾਂ, ਨਾ ਮੁਆਵਜ਼ਾ ਮਿਲਦਾ ਹੈ, ਨਾ ਕੁਝ ਵੀ ਨਹੀਂ ਮਿਲਦਾ। ਅਸੀਂ ਬੜੇ ਲੋਕ ਗਰੀਬ ਹਾਂ ਤੇ ਸਾਰੇ ਹੀ ਬਸ ਇਸੇ ਤਰ੍ਹਾਂ।
ਨਹੀਂ ਭੈਣੇ, ਕੋਈ ਕੋਈ ਅਸੀਂ ਕਹਿਤਾ
ਹਾਂ, ਉਹੀ ਗੱਲ, ਬੜੀ ਹਾਂ, ਬੜੀ ਮਿਹਰਬਾਨੀ ਤੁਹਾਡੀ।
ਰੋਣ ਦੀ ਲੋੜ
ਮਿਹਰਬਾਨੀ।
ਪਿੱਛੇ ਪਿੱਛੇ ਪਿੱਛੇ।
ਪਹਿਲੀ ਵਾਰ ਤੁਸੀਂ ਜੀ ਜਿਹੜੀ ਸਾਡੀ ਤੁਸੀਂ ਸੁਣ ਰਹੇ ਜੇ।
ਮੈਂ ਤੁਹਾਡੇ ਵਾਸਤੇ ਆਇਆ, ਤੁਹਾਡੇ ਵਾਸਤੇ ਆਇਆ।
ਹਾਂਜੀ, ਅਸੀਂ ਬੜੇ ਗਰੀਬ ਹਾਂ, ਹਰ ਸਾਲ ਲੁੜ ਜਾਈ ਤੇ ਸਾਡੇ ਕੋਲ ਕੱਖ ਨਹੀਂ ਰਹਿ ਜਾਂਦਾ। ਬਾਰਡਰ ਪੱਟੀ ਦੇ ਸਾਰੇ ਲੋਕਾਂ ਕੋਲ ਕੁਛ ਨਹੀਂ ਰਹਿ ਜਾਂਦਾ ਤੇ ਅਸੀਂ ਨਾ ਬੜੇ ਦੁਖੀ ਹਾਂ। ਸਾਡੇ ਸਿਰ ਕਰਜ਼ੇ ਨਹੀਂ ਉਤਰਦੇ, ਸਾਡੇ ਸਿਰ ਕਰਜ਼ੇ ਨਹੀਂ ਉਤਰਦੇ।
ਸਾਰਾ ਕੁਝ ਠੀਕ ਹੋ ਜੂ, ਬਸ ਆ ਕੁਦਰਤੀ ਮਾਰ ਹੈ, ਇਹਨੂੰ ਝੱਲ ਲਈ ਆਪਾਂ ਬਸ।
ਹਾਂਜੀ ਹਾਂਜੀ ਹਾਂਜੀ।
ਉਹ ਤੋਂ ਬਾਅਦ ਤੁਸੀਂ ਮੇਰੇ ਤੇ ਛੱਡ ਦਿਓ।
ਇੱਕ ਬਸ ਉਹ ਹਰੀਕੇ ਤੋਂ ਲੈ ਕੇ ਬੰਨ ਬਚ ਜਾਵੇ ਨਾ ਤਾਂ ਅਸੀਂ ਸਾਰੇ ਬਚ ਸਕਨੇ।
ਸਰ, ਜਿਸ ਤਰੀਕੇ ਦੇ ਹਾਲਾਤ ਆ, ਤੁਸੀਂ ਅੱਜ ਜਾਇਜ਼ਾ ਲੈਣ ਪਹੁੰਚੇ ਹੋ ਜੀ, ਕਿਉਂਕਿ ਵੱਖੋ ਵੱਖ ਇਲਾਕਿਆਂ 'ਚ ਤੁਸੀਂ ਦੌਰਾ ਕਰ ਰਹੇ ਹੋ।
ਮਾਨ ਸਾਹਿਬ, ਹੜ੍ਹ ਪੀੜਤ ਲੋਕਾਂ ਨੂੰ ਬੜੀਆਂ ਤਕਲੀਫਾਂ ਨੇ ਜੀ।
ਸੀਐਮ ਸਾਹਿਬ, ਤੁਹਾਡੀਆਂ ਵੀ ਅੱਖਾਂ 'ਚ ਪਾਣੀ ਆ ਗਿਆ ਇਹਨਾਂ ਦੀ ਗੱਲ ਸੁਣ ਕੇ, ਤੇ ਕੀ ਕਹਿਣਾ ਚਾਹੋਗੇ ਤੁਸੀਂ ਜੀ?
ਦੇਖੋ, ਪੰਜਾਬ ਸੰਕਟ 'ਚ ਹੈ।
ਜੀ।
ਦੇਖੋ, ਪੰਜਾਬ ਦੇਸ਼ ਦੀ ਫੋਰਡ ਫੂਡ ਬਾਲ ਹੈ। ਅਸੀਂ ਦੇਸ਼ ਨੂੰ ਅੰਨ ਦਿੰਦੇ ਹਾਂ। ਜਦੋਂ ਦੇਸ਼ ਨੂੰ ਹਰੀ ਕ੍ਰਾਂਤੀ ਚਾਹੀਦੀ ਸੀ ਤਾਂ ਅਸੀਂ ਆਪਣੀ ਧਰਤੀ ਵੀ ਪਾਣੀ ਥੱਲੋਂ ਕੱਢ ਕੇ ਖਰਾਬ ਕਰ ਲਈ, ਪਰ ਦੇਸ਼ ਦਾ ਪੇਟ ਭਰਿਆ। ਅੱਜ ਪੰਜਾਬ ਸੰਕਟ 'ਚ ਹੈ ਤਾਂ ਮੈਂ ਚਾਹੁੰਦਾ ਕਿ
ਸੀਐਮ ਸਾਹਿਬ, ਸਿਕਿਉਰਿਟੀ ਦਾ ਬੜਾ ਮਿਸਮੈਨੇਜਮੈਂਟ ਹੈ ਜੀ, ਮਾਈਕ ਤੱਕ ਨਹੀਂ ਅੱਗੇ ਹੁੰਦੇ ਰਹੇ।
ਸੈਂਟਰ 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 ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਸਾਡਾ ਹੱਕ ਹੀ ਦੇ ਦਿਓ।
ਸੁਣਨਾ ਕੀ ਹੈ ਜੀ? ਮਾਨ ਸਾਹਿਬ, ਸੀਐਮ ਸਾਹਿਬ, ਥੋੜਾ ਜਿਹਾ ਸਿਕਿਉਰਿਟੀ ਦਾ ਤਾਂ ਕਰਵਾਓ ਮੈਨੇਜ।
ਅਸੀਂ ਕੋਈ ਇਹ ਨਹੀਂ ਮੰਗਦੇ। ਸਾਡਾ ਪੰਜਾਹ ਹਜ਼ਾਰ ਕਰੋੜ ਰੁਪਈਆ ਜੀਐਸਟੀ ਦਾ ਤੇ ਆਲਮੋਸਟ ਅੱਠ ਹਜ਼ਾਰ ਕਰੋੜ ਰੁਪਈਆ ਆਰਡੀਐਫ ਦਾ।
ਜੀ। ਸੈਂਟਰ ਹੱਲੇ ਤੱਕ ਨਹੀਂ ਦੇ ਰਿਹਾ ਜੀ ਪੈਸਾ ਜਿਹੜਾ ਤੁਸੀਂ ਪੰਜਾਹ ਹਜ਼ਾਰ ਕਰੋੜ ਦੀ ਮੰਗ ਕਰ ਰਹੇ ਹੋ।
ਚਲੋ ਜੀ, ਕੀ ਕਰੀਏ?
ਸਰ, ਰਾਤੀ ਪੀਐਮ ਦੇ ਨਾਲ ਵੀ ਕੋਈ ਗੱਲਬਾਤ ਹੋਈ ਹੈ ਜੀ?
ਗੱਲ ਗੱਲਬਾਤ ਪੀਐਮ ਸਾਹਿਬ ਦਾ ਫੋਨ ਆਇਆ ਸੀ, ਉਹਨੇ ਹਾਲ ਚਾਲ ਪੁੱਛਿਆ।
ਲਗਾਤਾਰ ਚਰਚਾ ਚੱਲ ਰਹੀ ਹੈ ਜੀ। ਹੂੰ ਭਰੋਸਾ ਦਿੱਤਾ ਗਿਆ ਸਰ ਕੋਈ ਮਦਦ ਨੂੰ ਲੈ ਕੇ ਜੀ, ਕਿਉਂਕਿ ਫੰਡ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਜੇ ਤੱਕ ਨਹੀਂ ਦਿੱਤਾ ਗਿਆ
ਦੇਖੋ, ਉਹ ਦੇਖੋ, ਉਹੀ ਤਾਂ ਮਦਦ ਤਾਂ ਉਦੋਂ ਮੰਗਾਂਗੇ ਨਾ ਜਦੋਂ ਪਤਾ ਲੱਗੂਗਾ।
ਜੀ।
ਹਜੇ ਤਾਂ ਪਾਣੀ ਨਹੀਂ ਘਟ ਰਿਹਾ।
ਹੂੰ
ਜਦੋਂ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋ ਗਿਆ, ਮਦਦ ਉਦੋਂ ਮੰਗ ਲਾਂਗੇ।
ਜੀ।
ਪਰ ਪੀਐਮ ਸਾਹਿਬ ਦਾ ਫੋਨ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨੇ
ਹਾਂਜੀ।
ਐਚ ਐਮ ਦਾ ਫੋਨ ਆਇਆ ਪੀਐਮ ਸਾਹਿਬ ਦਾ ਫੋਨ ਆਇਆ, ਧੰਨ ਧੰਨਵਾਦ ਕਿ ਉਹਨਾਂ ਨੇ ਮੈਂ ਪੁੱਛਿਆ ਕਿ ਪੰਜਾਬ ਦਾ ਕੀ ਹਾਲ ਹੈ।
ਜੀ, ਹੂੰ
ਮੈਂ ਕਿਹਾ ਜੀ ਨੁਕਸਾਨ ਬਹੁਤ ਜ਼ਿਆਦਾ।
ਸਰ, ਅੱਖਾਂ 'ਚ ਹੰਝੂ ਆਇਆ ਜੀ ਅੱਜ ਤੁਹਾਡੇ ਗੱਲਬਾਤ ਸੁਣ ਕੇ।
ਮਾਨ ਸਾਹਿਬ, ਮਾਨ ਸਾਹਿਬ, ਜਿਹੜੇ ਬੰਨ ਨੇ ਉਹ ਉਹਨਾਂ ਦਾ ਕੀ ਪੱਕੇ ਕਰਾਈ ਕੀਤੇ ਜਾਣਗੇ, ਜਿਹੜੇ ਕਿ ਜਗ੍ਹਾ
ਹੂੰ।
ਅੱਗੇ ਤੋਂ ਕਰਾਂਗੇ, ਇਹਦਾ ਇਹਦਾ ਨਾ ਲੋਕਾਂ ਨੂੰ ਪੁੱਛ ਕੇ ਕਰਾਂਗੇ।
ਜਗ੍ਹਾ ਤੋਂ ਬਰੀਚ ਹੋ ਰਹੇ ਆ? ਮਾਨ ਸਾਹਿਬ, ਹਬੀਬਕੇ ਦਾ ਬੰਨ ਹੈ ਫਿਰੋਜ਼ਪੁਰ ਦਾ, ਉਹ ਬਹੁਤ ਜ਼ਿਆਦਾ ਕਮਜ਼ੋਰ ਹੈ, ਹਰ ਵਾਰੀ ਜਿਹੜੀ ਇਹ ਹਾਲਾਤ ਇਹ ਪੈਦਾ ਹੁੰਦੇ ਆ।
ਦੇਖੋ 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 ਦੇਖੋ, ਜਿਹੜੀ ਨਾ ਕਾਲਕਾ ਤੋਂ ਸ਼ਿਮਲੇ ਨੂੰ ਇੱਕ ਟ੍ਰੇਨ ਜਾਂਦੀ ਹੈ, ਛੋਟੀ ਟ੍ਰੇਨ ਹੈ ਉਹ, ਉਹ ਅੰਗਰੇਜ਼ਾਂ ਨੇ ਬਣਾਈ ਸੀ, ਉਹ ਆਪ ਇੰਜੀਨੀਅਰਾਂ ਨੇ ਨਹੀਂ ਬਣਾਈ ਸੀ, ਉਹਨਾਂ ਨੇ ਆਜੜੀਆਂ ਨੂੰ ਪੁੱਛ ਪੁੱਛ ਕੇ ਬਣਾਈ ਸੀ ਕਿ ਆਹ ਪਹਾੜ ਕਿੱਥੋਂ ਦੀ ਜਾਂਦਾ ਹੈ, ਕਿਤੇ ਲੋਕਲ ਲੋਕਾਂ ਨੂੰ ਪੁੱਛ ਕੇ ਅਸੀਂ ਬੰਨ ਜਿਹੜੇ ਅਗਲੇ ਠੀਕ ਕਰਾਂਗੇ ਤਾਂ ਕਿ ਅਗਲੀ ਵਾਰ ਇਹਨਾਂ ਨੂੰ ਘਰ ਨਾ ਛੱਡਣ।
ਮਾਨ ਸਾਹਿਬ, ਰਾਜੋ ਕੇ ਗੱਟੀ, ਨਵੀਂ ਰਾਜੋ ਕੇ ਗੱਟੀ ਸਾਰੀ ਡੁੱਬੀ ਪਈ ਹੈ ਜੀ, ਆਸ-ਪਾਸ ਦੇ ਸਾਰੇ ਪਿੰਡ ਜਿਹੜੇ ਮਾਹੌਲ ਬੜਾ ਤਣਾਅਪੂਰਨ ਹੈ ਜੀ।
ਦੇਖੋ ਸਾਰੇ, ਮੈਂ ਕਿਹਾ ਜੀ ਸਾਡੇ ਸੰਗਰੂਰ ਚ ਹੁਣ ਘੱਗਰ ਚੱਟ ਚੱਟ ਘੱਗਰ ਤਾਂ ਚੜ ਗਿਆ। ਹੁਣ ਕੁਦਰਤ ਮੂਹਰੇ ਕੀ ਕਰੀਏ, ਕੁਦਰਤ ਹੈ ਜੀ, ਕੀ ਕਰੀਏ।
ਮਾਨ ਸਾਹਿਬ, ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾ ਰਿਹਾ।
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਮਤਰੇਈ ਮਾਂ, ਉਹਨਾਂ ਨੇ ਫੋਨ ਕੀਤਾ, ਮੈਂ ਉਦੋਂ ਦੱਸੂਗਾ ਕਿ ਕਿੰਨਾ ਕੁ ਨੁਕਸਾਨ ਹੋ ਗਿਆ। ਜੋ ਉਹਨਾਂ ਨੇ ਕਰਨਾ ਹੋਇਆ ਹੈਲਪ ਕਰ ਦੇਣ, ਨਹੀਂ ਤਾਂ ਕੋਈ ਗੱਲ ਨਹੀਂ, ਪੰਜਾਬ ਆਪਣਾ ਹੱਕ ਹੀ ਮੰਗਦਾ।
ਮਾਨ ਸਾਹਿਬ, ਪੀਐਮ ਵੱਲੋਂ ਕੋਈ ਅਨਾਉਂਸ ਕੀਤਾ ਗਿਆ ਕੋਈ ਕੀ ਰਿਫੰਡ ਦੇ ਰਹੇ?
ਨਹੀਂ, ਹਜੇ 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 ਨਹੀਂ।
ਮਾਨ ਸਾਹਿਬ, ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ ਜੀ।
ਮਾਨ ਸਾਹਿਬ ਕੱਚੀਆਂ ਮਾ- ਮਾਨ ਸਾਹਿਬ, ਕੱਚੀਆਂ ਜ਼ਮੀਨਾਂ ਦੇ ਉੱਪਰ ਕੁਝ ਬੋਲੋ ਜੀ, ਇੱਥੇ ਦੇ ਜਿਹੜੇ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ, ਜਿਨ੍ਹਾਂ ਦੇ ਪਾਣੀ ਆ ਜਾਂਦਾ, ਪੱਕੀਆਂ ਜ਼ਮੀਨਾਂ ਜਿਹੜੀਆਂ ਟੁੱਟ ਗਈਆਂ।
ਮੈਂ ਮੈਂ ਸਾਰਿਆਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ।
ਮਾਨ ਸਾਹਿਬ, ਐਮਐਲਏ ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ ਜੀ। ਬਿਲਕੁਲ ਮਾਨ ਸਾਹਿਬ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।